ਜੱਟਾ ਵੇ ਜੱਟਾ, ਕਿਵੇਂ ਆ, ਕੀ ਕਰਦਾ ਏ ਕਲੱਬ 'ਚ? ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ 'ਚ?
ਆ ਗਿਆ ਫਿਰ ਝੋਟੇ ਦਾ ਗਾਣਾ।
ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਐ ਤੇਰੇ ਦਿਲ 'ਚ ਤੇ ਕੀ ਐ ਤੇਰੇ ਡੱਬ 'ਚ?
ਰਿਲੀਜ਼ ਹੁੰਦਿਆਂ ਸਾਰ ਹੀ ਮਿਲੀਅਨ ਵਿਊਆਂ ਦੀ ਲੱਗ ਗਈ ਝੜੀ।
ਹੋ ਵੈਰ ਐ ਦਿਮਾਗ 'ਚ ਤੇ ਦਿੱਲੀ ਮੇਰੇ ਧੋਖਾ ਆ, ਬਚ ਜਾ ਤੂੰ ਬਚ ਜਾ ਨੀ ਤੇਰੇ ਕੋਲੇ ਮੌਕਾ ਆ।
ਕੀ ਤੁਸੀਂ ਸੁਣ ਲਿਆ ਮੂਸੇਵਾਲੇ ਦਾ ਗੀਤ Drippy"?
ਕੱਦ ਕਾਠ ਦੇਖ ਕੇ ਮਾਲਵੇ ਦੇ ਜੱਟ ਦਾ ਵੈਲੂ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਸਤਿ ਸ਼੍ਰੀ ਅਕਾਲ ਜੀ, gediroute ਵੇਖ ਰਹੇ ਹੋ, ਸਵਾਗਤ ਹੈ ਤੁਹਾਡਾ। ਤਾਂ ਚੰਗੀ ਖਬਰ ਹੈ ਚਾਹਣ ਵਾਲਿਆਂ ਦੇ ਲਈ, ਸਿੱਧੂ ਮੂਸੇਵਾਲਾ ਨੂੰ ਸੁਣਨ ਵਾਲਿਆਂ ਦੇ ਲਈ, ਉਹਨਾਂ ਦਾ ਗੀਤ ਅੱਜ ਰਿਲੀਜ਼ ਹੋਇਆ, ਸਵੇਰੇ 10 ਵਜੇ ਰਿਲੀਜ਼ ਕੀਤਾ ਗਿਆ। ਤਾਂ ਹਮੇਸ਼ਾ ਦੀ ਤਰ੍ਹਾਂ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਨੂੰ ਇੰਤਜ਼ਾਰ ਹੁੰਦਾ ਸੀਗਾ ਕਿ ਕਦੋਂ ਮੂਸੇਵਾਲਾ ਦਾ ਕੋਈ ਗੀਤ ਆਵੇ, ਕਿਉਂਕਿ ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਉਹ ਆਪਣੇ ਪੁੱਤ ਨੂੰ ਜਿਉਂਦਾ ਰੱਖਣਗੇ। ਉਹਨਾਂ ਦੇ ਕੋਲ ਬਹੁਤ ਸਾਰੇ ਗੀਤ ਰਿਕਾਰਡ ਕੀਤੇ ਪਏ ਨੇ ਤੇ 10 ਸਾਲ ਤਾਂ ਸਿੱਧੂ ਮੂਸੇਵਾਲਾ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣਗੇ। ਤਾਂ ਟਾਈਮ ਟੂ ਟਾਈਮ ਉਹਨਾਂ ਦੇ ਗੀਤ ਆਉਂਦੇ ਰਹੇ ਨੇਗੇ। ਤਾਂ ਇਹ ਛੇਵਾਂ ਗੀਤ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਸਾਹਮਣੇ ਆਇਆਗਾ। ਡਰਿਕੀ, ਮਾਫ ਕਰਨਾ, Drippy ਗੀਤ ਹੈਗਾ ਇਹ ਜੋ ਰਿਲੀਜ਼ ਹੋ ਚੁੱਕਿਆ। ਤਾਂ ਵੀਡੀਓ ਜਿਹੜੀ ਹੈਗੀ ਹੈ ਉਹ ਵੀ ਦੇਖਣ ਨੂੰ ਮਿਲੀ ਹੈਗੀ ਹੈ। ਕਿਤੇ ਕਿਤੇ ਨਾ ਕਿਤੇ ਕਿਆਸ ਲਗਾਏ ਜਾਂਦੇ ਨੇ ਕਿ ਜਿਸ ਤਰ੍ਹਾਂ ਇੱਕ ਗੱਡੀ ਘੁੰਮਦੀ ਹੋਈ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਜ਼ਰ ਆ ਰਹੀ ਹੈ, ਜਿੱਦਾਂ ਕਿ ਕਤਲ ਹੋਇਆ ਸੀ, ਜਿਵੇਂ ਕਿ ਮੂਸੇਵਾਲਾ ਦੇ ਗੋਲੀਆਂ ਵੱਜੀਆਂ ਸੀਗੀਆਂ, ਉਦੋਂ ਵੀ ਉਹ ਥਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਤਾਂ ਇਸੇ ਤਰ੍ਹਾਂ ਉਹਨਾਂ ਦੇ ਫੇਵਰੇਟ ਡਰੇਕ ਜੋ ਰੈਪਰ ਸੀਗੇ, ਤਾਂ ਉਹਨਾਂ ਦੀ ਵੀ ਗੱਡੀ ਤੇ ਇਸੇ ਤਰ੍ਹਾਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਕਿਤੇ ਨਾ ਕਿਤੇ ਉਹ ਐਕਸੀਡੈਂਟ ਉਹ ਸੀਨ ਜਿਹੜਾ ਦਿਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਮੂਸੇਵਾਲਾ ਤਾਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਤਾਂ ਵੀਡੀਓ ਤਾਂ ਕਿੱਥੇ ਬਣ ਸਕਦੀ ਸੀ, ਪਰ ਉਹਨਾਂ ਦੀ ਆਵਾਜ਼ ਦੇ ਨਾਲ ਉਹ ਸਾਡੇ ਵਿੱਚ ਹਜੇ ਵੀ ਜਿੰਦਾ ਨੇਗੇ। ਤਾਂ ਦੇਖ ਸਕਦੇ ਹਾਂ ਕਿ ਲੋਕਾਂ ਦਾ ਪਿਆਰ ਇੰਨਾ ਹੈਗਾ ਕਿ ਜਦੋਂ Drippy ਗੀਤ ਰਿਲੀਜ਼ ਹੋਇਆ ਤਾਂ ਉਸ ਤੋਂ ਬਾਅਦ ਹੀ ਲੋਕਾਂ ਦੇ ਵੱਲੋਂ ਗੀਤ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਕਿੰਨੇ ਵਿਊ ਦਿੱਤੇ ਗਏ। ਤਾਂ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ 2-3 ਘੰਟਿਆਂ ਦੇ ਬਾਅਦ ਹੀ ਗੀਤ ਜਿਹੜਾ ਮਿਲੀਅਨ ਹੋ ਗਿਆ, ਜੋ ਕਿ ਬਹੁਤ ਵੱਡੀ ਗੱਲ ਹੈ। ਅਕਸਰ ਸਿੱਧੂ ਮੂਸੇਵਾਲਾ ਦਾ ਹਰ ਗੀਤ ਮਿਲੀਅਨ ਜਾਂਦਾ ਸੀ, ਮਿਲੀਅਨ ਤੋਂ ਵੀ ਬਿਲੀਅਨ ਹੋਇਆ ਹੈਗਾ। ਤਾਂ ਬਿਲਬੋਰਡ ਤੇ ਨਾਮ ਸਿੱਧੂ ਮੂਸੇਵਾਲੇ ਦੇ ਛਪੇ ਨੇ। ਇਸ ਤੋਂ ਪਹਿਲਾਂ ਤੁਸੀਂ ਬਹੁਤ ਸਾਰੇ ਗੀਤ ਸੁਣ ਚੁੱਕੇ ਹੋਵੋਗੇ ਸਿੱਧੂ ਮੂਸੇਵਾਲਾ, ਜਿਵੇਂ ਮੇਰਾ ਨਾਮ, ਚੋਰਨੀ, ਵਾਰ ਤੁਸੀਂ ਸੁਣਿਆ, ਤਾਂ ਹੋਰ ਵੀ ਬਹੁਤ ਸਾਰੇ ਗੀਤ ਹੈਗੇ ਨੇ ਮੂਸੇਵਾਲਾ ਇਸੇ ਤਰ੍ਹਾਂ ਸਾਡੇ ਦਿਲਾਂ ਦੇ ਵਿੱਚ ਜਿਉਂਦੇ ਨੇਗੇ। ਤਾਂ ਗੱਲ Drippy ਗੀਤ ਦੀ ਕਰਦੇ ਹੈਗੇ ਆ। Drippy ਗੀਤ ਜਿਹੜਾ ਅੱਜ ਰਿਲੀਜ਼ ਕੀਤਾ ਗਿਆ ਹੈਗਾ ਮੂਸੇਵਾਲਾ ਦਾ, ਕਾਫੀ ਪਸੰਦ ਲੋਕਾਂ ਦੇ ਵੱਲੋਂ ਕੀਤਾ ਗਿਆ। YouTube ਤੇ ਗਾਣੇ ਦੀ ਲਾਈਵ ਸਟ੍ਰੀਮਿੰਗ ਕੀਤੀ ਗਈ ਹੈ। ਫੈਨਸ ਨੇ ਕਮੈਂਟ ਕਰਕੇ ਆਪਣੇ ਚਹੇਤੇ ਸਟਾਰ ਦੀ ਖੂਬ ਪਿਆਰ ਤੇ ਬਰਸਾਤ ਕੀਤੀ। ਪਰ ਇਸ ਵਾਰ ਥੋੜਾ ਜਿਹਾ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਮੂਸੇਵਾਲਾ ਦਾ ਜੋ ਗੀਤ ਸੀਗਾ ਉਹਨੂੰ ਲੈ ਕੇ ਨਾ ਹੀ ਕੋਈ ਟ੍ਰੇਲਰ ਆਇਆ ਤੇ ਨਾ ਹੀ ਕੋਈ ਕਹਿ ਸਕਦੇ ਹਾਂ ਕਿ ਕੋਈ ਪੋਸਟਰ ਆਇਆ, ਸਿੱਧਾ ਜਿਹੜਾ ਗੀਤ ਹੀ ਚੱਲ ਪਿਆ, ਯਾਨੀ ਕਿ ਗੀਤ ਹੀ ਸਿੱਧਾ ਆਇਆ ਇੱਕੋ ਦਮ, ਜੇ ਕਿਸੇ ਨੂੰ ਕੋਈ ਖਬਰ ਨਹੀਂ ਸੀਗੀ ਤਾਂ ਕਹਿ ਸਕਦੇ ਹਾਂ ਕਿ ਦਰਸ਼ਕਾਂ ਦੇ ਲਈ ਬਹੁਤ ਹੀ ਸਰਪ੍ਰਾਈਜ਼ਿੰਗ ਮੂਮੈਂਟ ਸੀਗਾ ਉਹ। ਤਾਂ ਇਸ ਗਾਣੇ ਬਾਰੇ ਥੋੜੀ ਜਿਹੀ ਜਾਣਕਾਰੀ ਹੋਰ ਸਾਂਝੀ ਕਰ ਸਕਦੇ ਹਾਂਗੇ।
ਜਿੱਥੇ ਪਤਾ ਮੂਸੇਵਾਲੇ ਦੇ YouTube account ਦੇਖ ਕੇ ਲੱਗਦਾ ਹੈ ਕਿ ਮੂਸੇਵਾਲਾ ਦੇ ਇਸ ਗੀਤ ਨੂੰ ਹਜ਼ਾਰਾਂ ਲੋਕ ਇਸ ਦਾ ਇੰਤਜ਼ਾਰ ਕਰ ਰਹੇ ਸੀਗੇ। ਇਸ ਗਾਣੇ 'ਚ ਮੂਸੇਵਾਲਾ ਨੇ ਵਿਦੇਸ਼ੀ ਰੈਪਰਾਂ ਮਰਸੀ ਅਤੇ ਪੇਸਲੀ ਦੇ ਨਾਲ ਕੋਲੈਬ ਕੀਤਾ ਸੀਗਾ। ਇਹ ਦੋਨੇ ਹੀ ਰੈਪ ਦੀ ਦੁਨੀਆ ਦੇ ਵਿੱਚ ਦਿੱਗਜ ਸਟਾਰਸ ਨੇ। ਕਿ ਦੱਸ ਦਈਏ ਕਿ ਖਬਰ ਲਿਖੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਤੱਕ ਤਾਂ ਜਿਹੜੇ ਮਿਲੀਅਨ ਤੋਂ ਵਿਊ ਜਿਹੜੇ ਪਾਰ ਕਰ ਚੁੱਕਿਆ ਮੂਸੇਵਾਲਾ ਦਾ ਗੀਤ। ਤਾਂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਗੀਤ ਜਿਹੜੇ ਰਿਲੀਜ਼ ਕਰਦੇ ਰਹਿਣਗੇ ਮੂਸੇਵਾਲਾ ਦੇ, ਉਹਨਾਂ ਦੇ ਚਾਹਣ ਵਾਲਿਆਂ ਨੂੰ ਉਸ ਦੇ ਹੋਣ ਦਾ ਅਹਿਸਾਸ ਦਿਵਾਉਂਦੇ ਰਹਿਣਗੇ। ਤਾਂ ਹਾਲ ਹੀ ਦੀ ਘੜੀ ਮੂਸੇਵਾਲਾ ਦਾ ਗੀਤ ਰਿਲੀਜ਼ ਹੋਇਆ ਹੈ Drippy, ਜਿਸ ਨੂੰ ਸਿੱਧੂ ਮੂਸੇਵਾਲਾ ਨੇ ਆਪਣੀ ਆਵਾਜ਼ ਦਿੱਤੀ ਹੈ। ਹਾਲਾਂਕਿ ਵੀਡੀਓ ਤਾਂ ਨਹੀਂ ਹੈਗੀ ਮੂਸੇਵਾਲਾ ਦੀ, ਪਰ ਆਵਾਜ਼ ਸੁਣਨ ਨੂੰ ਮਿਲੀ ਹੈਗੀ ਹੈ। ਬਹੁਤ ਸਾਰੇ ਯੂਥ ਯੰਗ ਜਿਹੜੇ ਨੇ ਸਾਰੇ ਮੂਸੇਵਾਲਾ ਦੇ ਨਾਲ ਜੁੜੇ ਹੋਏ ਨੇਗੇ। ਤਾਂ ਅਕਸਰ ਮੂਸੇਵਾਲਾ ਦੀਆਂ ਤਸਵੀਰਾਂ ਵੀ ਜਿਹੜੀਆਂ ਪਿੱਛੇ ਸਾਹਮਣੇ ਆਈਆਂ ਸੀਗੀਆਂ, ਉਹਨਾਂ ਦੇ 2 ਦਿਨ ਪਹਿਲਾਂ ਜਿਹੜੀ ਤਸਵੀਰ ਉਹਨਾਂ ਦੀ ਪੁਰਾਣੀ ਕੋਈ ਸਾਹਮਣੇ ਆਈ ਸੀ, ਜਿੱਥੇ ਉਹ ਆਪਣੇ ਟਰੈਕਟਰ ਤੇ ਬੈਠੇ ਹੋਏ ਨੇ, ਜਿਹੜਾ ਉਹਨਾਂ ਦਾ ਫੇਵਰੇਟ ਟਰੈਕਟਰ ਸੀ, ਉਹੀ ਟਰੈਕਟਰ ਸੀਗਾ ਜਿੱਥੇ ਮੂਸੇਵਾਲਾ ਨੂੰ ਆਖਰੀ ਵਾਰ ਜਿਹੜੀ ਉਹਨਾਂ ਨੂੰ ਆਖਰੀ ਵਾਰ ਲਿਜਾਇਆ ਗਿਆ ਸੀਗਾ, ਜਦੋਂ ਸ਼ਮਸ਼ਾਨ ਘਾਟ ਲੈ ਕੇ ਗਏ ਸੀ, ਜਦੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਮੂਸੇਵਾਲਾ ਦਾ, ਤਾਂ ਉਹੀ ਟਰੈਕਟਰ ਹੈਗਾ। ਤਾਂ ਇਹਦੇ ਵਿੱਚ ਫੋਟੋਆਂ ਆਈਆਂ ਸੀਗੀਆਂ, ਪਰ ਕਿਤੇ ਨਾ ਇਹ ਕਲੀਅਰ ਨਹੀਂ ਸੀਗਾ ਕਿ ਮੂਸੇਵਾਲਾ ਦਾ ਗੀਤ ਆਊਗਾ। ਤੇ ਜਸਟਿਸ ਫਾਰ ਸਿੱਧੂ ਮੂਸੇਵਾਲਾ ਹੈਸ਼ਟੈਗ ਲਗਾਤਾਰ ਜਿਹੜਾ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵਰਤਿਆ ਗਿਆ। ਤਾਂ ਅੱਜ ਵੀ ਤੁਸੀਂ ਵੇਖ ਸਕਦੇ ਹੋ, ਚਾਹੇ ਮੂਸੇਵਾਲਾ ਇਸ ਦੁਨੀਆ ਤੇ ਨਹੀਂ ਹੈਗਾ, ਪਰ ਫੈਨ ਫੋਲੋਇੰਗ ਵੱਧ ਰਹੀ ਹੈ, ਘਟ ਨਹੀਂ ਰਹੀ। ਅੱਜ ਵੀ ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਦੇ ਉੱਪਰ 14.3 ਮਿਲੀਅਨ ਫਾਲੋਅਰ ਹੈਗੇ ਨੇ ਸਿੱਧੂ ਮੂਸੇਵਾਲੇ ਨੂੰ ਜੋ ਪਿਆਰ ਕਰਦੇ ਨੇ। ਤਾਂ Drippy ਗੀਤ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ। ਸੋ ਤੁਸੀਂ ਵੀ Drippy ਗੀਤ ਸੁਣਿਆ ਸਿੱਧੂ ਮੂਸੇਵਾਲਾ ਦਾ, ਤਾਂ ਕਿੱਦਾਂ ਤੁਹਾਨੂੰ ਲੱਗਿਆ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਜੀ।